Amritsar ਹਲਕਾ ਅਟਾਰੀ ਦੇ ਪਿੰਡ ਮੈਣੀਆ ਖਵਾਰਾਂ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਨਵ ਨਿਯੁਕਤ ਪੰਚਾਇਤ ਮੈਂਬਰਾਂ ਨਾਲ ਮੁਲਾਕਾਤ ਕੀਤੀ ਅਤੇ ਪਿੰਡ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਇਹਨਾਂ ਮੁਸ਼ਕਲਾਂ ਨੂੰ ਜਲਦ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਪੰਚਾਇਤ ਮੈਂਬਰਾਂ ਵੱਲੋਂ ਐਮਐਲਏ ਜਸਵਿੰਦਰ ਸਿੰਘ ਰਮਦਾਸ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਸਰਦਾਰ ਬਲਕਾਰ ਸਿੰਘ, ਸਰਬਜੀਤ ਕੌਰ, ਜਸਨਪ੍ਰੀਤ ਸਿੰਘ, ਸਰਬਜੀਤ ਕੌਰ ਅਤੇ ਹੋਰ ਵੀ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਮੈਣੀਆ ਖਵਾਰਾਂ ਦੀਆਂ ਤਸਵੀਰਾਂ ਹਨ, ਜਿੱਥੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਨਵੀਂ ਚੁਣੀ ਗਈ ਪੰਚਾਇਤ ਨਾਲ ਮੁਲਾਕਾਤ ਕੀਤੀ ਅਤੇ ਪਿੰਡ ਵਾਸੀਆਂ ਦੀਆਂ ਜੋ ਮੁਸ਼ਕਲਾਂ ਸਨ, ਉਹਨਾਂ ਨੂੰ ਹੱਲ ਕਰਵਾਉਣ ਦਾ ਜਲਦ ਭਰੋਸਾ ਦਿੱਤਾ। ਅਤੇ ਨਾਲ ਹੀ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਆਖਿਆ ਕਿ ਹਲਕਾ ਅਟਾਰੀ ਵਿੱਚ ਲਗਾਤਾਰ ਵਿਕਾਸ ਦੇ ਕੰਮ ਚੱਲ ਰਹੇ ਹਨ। ਉਹਨਾਂ ਨੇ ਆਖਿਆ ਕਿ ਜਿਹੜੇ ਪਿੰਡਾਂ ਵਿੱਚ ਵਿਕਾਸ ਕੰਮ ਰਹਿੰਦੇ ਹਨ, ਉਹ ਪਾਰਟੀਬਾਜ਼ੀ ਤੋਂ ਵਿਕਾਸ ਕੰਮ ਉੱਠ ਕੇ ਕੀਤੇ ਜਾਣਗੇ। ਉਹਨਾਂ ਨੇ ਆਖਿਆ ਕਿ ਪਿਛਲੀਆਂ ਸਰਕਾਰਾਂ ਵਾਂਗ ਕੰਮ ਨਹੀਂ ਕੀਤੇ ਜਾਣਗੇ। ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਵੀ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਨੂੰ ਵੀ ਪੂਰਾ ਕੀਤਾ ਜਾ ਰਿਹਾ ਅਤੇ ਹਲਕਾ ਅਟਾਰੀ ਵਿੱਚ ਲਗਾਤਾਰ ਵਿਕਾਸ ਕੰਮ ਚੱਲ ਰਹੇ ਹਨ। ਜਿਹੜੇ ਵਿਕਾਸ ਕੰਮ ਰਹਿੰਦੇ ਹਨ, ਉਹਨਾਂ ਨੂੰ ਵੀ ਜਲਦ ਪੂਰਾ ਕਰ ਦਿੱਤਾ ਜਾਵੇਗਾ।
ਮੇਰਾ ਨਾਮ ਜੀ ਬਲਕਾਰ ਸਿੰਘ ਹੈ, ਸਨ of Sardar Kundan Singh, ਪਿੰਡ ਮੈਣੀਆ ਖਵਾਰਾਂ ਜੀ। ਆਪਣੇ ਹਲਕਾ ਅਟਾਰੀ ਤੋਂ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਰੇਟਾ ਸਾਹਿਬ ਆਏ ਸੀ ਘਰ ਤੇ ਉਹ ਸਾਨੂੰ ਥਾਪਣਾ ਦੇ ਕੇ ਗਏ ਆ ਕਿ ਅੱਗੇ ਹੋ ਕੇ ਵੱਧ ਤੋਂ ਵੱਧ ਪੰਚਾਇਤ ਦੇ ਕੰਮ ਕਰਵਾਓ ਤੇ ਮੇਰੇ ਵੱਲੋਂ ਗ੍ਰਾਂਟਾਂ ਦੀ ਕਮੀ ਨਹੀਂ ਆਊਗੀ, ਤੁਹਾਡੇ ਵੱਲੋਂ ਵਿਕਾਸ ਕਰਨ ਦੀ ਕਮੀ ਨਾ ਆਵੇ, ਅੱਗੇ ਹੋ ਕੇ ਤੇ ਕੰਮ ਕਰਵਾਓ।
ਕਿਹੜੇ ਕਿਹੜੇ ਕੰਮ ਆ ਪਿੰਡ ਦੇ ਹੋਣ ਵਾਲੇ?
ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਤੇ ਸਕੂਲ ਜਿਹੜਾ ਵਾ ਪੰਜਵੀਂ ਤੱਕ ਅਪਗ੍ਰੇਡ ਹੋਣ ਵਾਲਾ ਹੈ। ਦੂਜਾ ਇੱਕ ਹਸਰੀ ਦਾ ਪੁਲ ਹੈ, ਉਹ ਕਹਿੰਦੇ ਉਹ ਵੀ ਛੇਤੀ ਬਣਵਾ ਦਾਂਗੇ। ਸਾਡੀ ਇੱਕ ਜਿਹੜੀ ਸੜਕ ਬਣਵਾਈ ਆ, ਚੌੜੀ ਕੀਤੀ ਆ ਜੇਠੂਵਾਲ ਤੋਂ ਤਲਵੰਡੀ ਤੱਕ, ਉਹਦਾ ਬਹੁਤ ਬਹੁਤ ਧੰਨਵਾਦ ਕੀਤਾ ਅਸੀਂ ਉਹਨਾਂ ਦਾ। ਇੱਕ ਜੇਠੂਵਾਲ ਨਹਿਰ ਦਾ ਪੁਲ ਬਣਵਾਇਆ ਇਹਨਾਂ, ਉਹ ਵੀ ਬਹੁਤ ਬਹੁਤ ਧੰਨਵਾਦ ਕੀਤਾ ਸੀ ਉਹਨਾਂ ਦਾ। ਸਾਡਾ ਇਹ ਨਾਲੇ ਦਾ ਕੰਮ ਚੱਲਦਾ ਪਿਆ ਸੀ, ਉਹ ਵੀ ਕੰਪਲੀਟ ਹੋ ਚੱਲਿਆ, ਉਹਦਾ ਵੀ ਧੰਨਵਾਦ ਕੀਤਾ। ਜਿਹੜਾ ਨਾਲਾ ਰਹਿੰਦਾ ਸੜਕ ਦੇ ਨਾਲ ਨਾਲ, ਉਹ ਵੀ ਕਹਿੰਦੇ ਵੀ ਅਸੀਂ ਛੇਤੀ ਤੋਂ ਛੇਤੀ ਉਹ ਵੀ ਬਣਾ ਦਾਂਗੇ ਗ੍ਰਾਂਟ ਦੇ ਕੇ। ਹੋਰ ਵੀ ਜਿਹੜੇ ਗਲੀਆਂ ਦੋ ਚਾਰ ਰਹਿੰਦੀਆਂ ਬਣਨ ਵਾਲੀਆਂ, ਜਿਹੜੀਆਂ ਬਹੁਤ ਜ਼ਰੂਰੀ ਆ, ਉਹ ਵੀ ਕਹਿੰਦੇ ਵੀ ਅਸੀਂ ਤੁਹਾਨੂੰ ਗ੍ਰਾਂਟ ਦਿਆਂਗੇ ਤੇ ਛੇਤੀ ਛੇਤੀ ਤੁਸੀਂ ਬਣਾ ਦਿਓ। ਵਿਕਾਸ ਦਾ ਕੰਮ ਜਿਹੜਾ ਉਹਨੂੰ ਰੁਕਣ ਨਹੀਂ ਦੇਣਾ, ਬਹੁਤ ਤੇਜ਼ੀ ਦੇ ਨਾਲ ਕਰਵਾਉਣਾ। ਸ਼ਮਸ਼ਾਨ ਘਾਟ ਦਾ ਵੀ ਕੰਮ ਚੱਲ ਰਿਹਾ ਵਾ, ਉਹ ਵੀ ਥੋੜੇ ਦਿਨਾਂ ਤੱਕ ਕੰਪਲੀਟ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।